ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਵੀਰਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ। ਮੇਰੇ ਵੀਰ ਭਰਾ ਜਿੰਨੇ ਵੀ ਇੰਡੀਆ 'ਚ ਬੈਠੇ ਨੇ, ਬਾਹਰ ਵੀ ਬੈਠੇ ਨੇ, ਜਿੰਨੇ ਵੀ ਬਾਹਰ ਵਿਦੇਸ਼ਾਂ 'ਚ। ਮੈਂ ਵੀਰੋ ਗੁਰਜੰਟ ਸਿੰਘ ਬਾਰੇ ਗੱਲ ਕਰਨਾ ਚਾਹੁੰਦਾ ਮੇਰਾ ਵੀਰ, ਜਿਹੜਾ ਨਵਾਂ ਵੀਰ ਉੱਠਿਆ ਇੱਕ, ਠੀਕ ਆ। ਉਹ ਜਣੇ ਖਣੇ ਨੂੰ, ਸਿੰਗਰ ਨੂੰ, ਹਰ ਇੱਕ ਸਿੰਗਰ ਨੂੰ ਮਾੜਾ ਕਹੀ ਜਾਂਦਾ, ਬੱਬੂ ਮਾਨ ਸਾਹਿਬ ਨੂੰ, ਆਪਣਾ ਬਾਜਵੇ ਨੂੰ, ਹੋਰ ਵੀ ਜਿਹੜੇ ਮੇਰੇ ਵੀਰ ਜਿੰਨੇ ਵੀ, ਬੀਤ ਬਲਜੀਤ, ਸਾਰਿਆਂ ਨੂੰ ਕਹੀ ਜਾਂਦਾ ਮਾੜਾ, ਠੀਕ ਆ। ਗਗਨ ਅਨਮੋਲ ਜੋ ਕੋਈ ਲੇਡੀਜ਼ ਆ ਇੱਕ, ਉਹ ਜਿਹੜੀ ਜੋ ਵੀ ਹੈ, ਠੀਕ ਆ। ਔਰ ਇੱਕ ਧਰਮਾਂ ਦੀ ਬਹੁਤ ਗੱਲ ਕਰਦਾ ਵੀਰ। ਮੈਂ ਸਿਰਫ ਉਹ ਵੀਰ ਨੂੰ ਇਹੀ ਗੱਲ ਕਰਨਾ ਚਾਹੁੰਦਾ ਕਿ ਵੀਰ, ਜਦੋਂ ਵੀ ਲੈਕਚਰ ਦਿੰਦਾ ਹੁੰਦਾ, ਆਪਣਾ ਪ੍ਰਚਾਰ ਕਰਦਾ, ਇੱਕ ਪੱਗ ਜ਼ਰੂਰ ਬੰਨ੍ਹਿਆ ਕਰ, ਠੀਕ ਆ। ਪੱਗ ਬੰਨ੍ਹਣ ਦੇ ਕਾਬਲ ਤੇ ਵੈਸੇ ਉਹ ਹੈ ਨਹੀਂ, ਪਰ ਫਿਰ ਵੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀਰ ਨੂੰ ਕਿ ਥੋੜ੍ਹਾ ਜਿਹਾ ਨਾ ਲਿਮਿਟ 'ਚ ਰਹਿ, ਆਪਣੀ ਔਕਾਤ 'ਚ ਰਹਿ ਵੀਰੇ। ਜੇ ਤੈਨੂੰ ਵੀਡੀਓ ਪਾਉਣੀ ਆ ਗਈ ਹੈ ਨਾ ਯੂਟਿਊਬ 'ਤੇ, ਥੋੜ੍ਹਾ ਔਕਾਤ 'ਚ ਰਹਿ ਆਪਣੀ 'ਚ ਮੇਰਾ ਭਰਾ, ਠੀਕ ਆ। ਬਾਕੀ ਜਣੇ ਖਣੇ ਨੂੰ ਨਹੀਂ ਕਹੀਦਾ ਹੁੰਦਾ ਵੀ ਮਾੜਾ ਗਾਉਂਦਾ, ਆਪਣਾ ਗਾਉਂਦਾ ਯਾਰ, ਆਪਣੇ ਦਮ 'ਤੇ ਗਾਉਂਦਾ ਗਾ, ਤੇਰੇ ਕੋਲ ਪੈਸੇ ਥੋੜ੍ਹੀ ਲੈਂਦਾ ਕਿ ਜਾਂ ਤੈਨੂੰ ਕਹਿੰਦਾ ਮੈਨੂੰ ਪ੍ਰਮੋਟ ਕਰ, ਜਾਂ ਤੂੰ ਉਹਦੇ ਮਗਰ ਜੈਕ ਲਾਉਂਦਾ ਜਾਂ ਕੋਈ ਵੀ ਗੱਲ ਹੈ। ਤੂੰ ਹਰ ਇੱਕ ਨੂੰ ਮਾੜਾ ਕਹੀ ਜਾਂਦਾ। ਤੂੰ ਕਿੱਡਾ ਕੁ ਤਗੜਾ ਯਾਰ, ਮੈਨੂੰ ਦੱਸ ਕਿੱਡਾ ਕੁ ਤਗੜਾ ਸਿੰਘ ਹੈ ਤੂੰ, ਕਿੱਡਾ ਕੁ ਤਗੜਾ ਵੱਡਾ ਲੈਕਚਰਾਰ ਆ ਤੂੰ, ਜਿਹੜਾ ਹਰ ਇੱਕ ਨੂੰ ਮਾੜਾ ਕਹੀ ਜਾਂਦਾ ਯਾਰ, ਹੈਂ? ਮੁੱਛ ਤੇਰੇ ਅਜੇ ਫੁੱਟੀ ਨਹੀਂ, ਗੱਲਾਂ ਕਰਦਾ ਫਿਰਦਾ ਤੂੰ ਜਵਾਕਾ ਜਿਹਾ। ਪਹਿਲਾਂ ਮੈਨੂੰ ਇੱਕ ਗੱਲ ਦੱਸ, ਕਿੱਡਾ ਕੁ ਤਗੜਾ ਸਿੰਘ ਹੈ ਤੂੰ, ਹੈਂ? ਹਰ ਇੱਕ ਨੂੰ ਮਾੜਾ ਕਹੀ ਜਾਂਦਾ ਤੂੰ। ਆਪਣੀ ਔਕਾਤ 'ਚ ਰਹਿ ਥੋੜ੍ਹਾ ਜਿਹਾ। ਕਮੈਂਟ ਪੜ੍ਹਦਾ ਭੈਣ ਚੋ, ਉਂਗਲ ਜਿਹੀ ਮਾਰ ਕੇ ਕਹਿ ਦੇਣਾ, ਹਾਂ ਵੀਰਾਂ ਦਾ ਕਮੈਂਟ ਆਇਆ, ਹਾਂ ਹਾਂ ਵੀਰ, ਬੜਾ ਡਟਿਆ ਰਹਿ, ਲੱਗਾ ਰਹਿ, ਬਸ ਬਸ, ਬਹੁਤ ਬਹੁਤ ਮਿਹਰਬਾਨੀ। ਭੈਣ ਚੋ ਤੈਨੂੰ ਭਾਵੇਂ ਕੋਈ ਗਾਲਾਂ ਹੀ ਕੱਢੀ ਜਾਵੇ ਥੱਲੇ, ਹੈਂ। ਆਪਣੇ ਕਮੈਂਟ ਪੜ੍ਹਿਆ ਕਰ, ਜਿਹੜੇ ਤੈਨੂੰ ਗਾਲਾਂ ਕੱਢਦੇ ਨੇ ਉਹਨਾਂ ਦੇ ਕਮੈਂਟ ਪੜ੍ਹਿਆ ਕਰ ਮੇਰਾ ਭਰਾ, ਠੀਕ ਆ। ਫਿਰ ਤੂੰ ਧਰਮਾਂ ਦੀ ਗੱਲ ਕਰਦਾ, ਕੁੜੀਆਂ ਨੂੰ ਕੰਜਰੀਆਂ ਕਹਿੰਦਾ, ਜੇ ਤੇਰੀ ਭੈਣ ਨੂੰ ਕੋਈ ਕੰਜਰੀ ਕਵੇ, ਤੇਰੀ ਭੈਣ ਵੀ ਤੇ ਕਿਸੇ ਸਿੰਗਰ ਨੂੰ ਲਾਈਕ ਕਰਦੀ ਹੋਊਗੀ, ਦੱਸ ਪਹਿਲਾਂ ਮੈਨੂੰ, ਉਹ ਵੀ ਤੇ ਕਿਸੇ ਨੂੰ ਲਾਈਕ ਕਰਦੀ ਹੋਊਗੀ, ਹੈਂ? ਉਹ ਵੀ ਫਿਰ ਕੰਜਰੀ ਹੋਈ, ਦੱਸ ਪਹਿਲਾਂ ਮੈਨੂੰ। ਗੱਲਾਂ ਕਰਦਾ ਫਿਰਦਾ ਵੱਡਾ ਤੂੰ ਪ੍ਰਚਾਰੂ, ਭੈਣ ਚੋਦ ਆਪਣੀ ਔਕਾਤ 'ਚ ਰਹਿ, ਸਾਲਾ ਲੰਡੂਗਿਰੀ। ਬੈਠਾ ਉੱਥੇ ਆਸਟ੍ਰੇਲੀਆ ਦੇ ਵਿੱਚ, ਕਦੀ ਤੂੰ ਜਿੰਮ 'ਚ ਡੌਲੇ ਵਿਖਾਉਣਾ, ਕਦੀ ਤੂੰ ਕੁਛ ਕਰਦਾ। ਵੱਡਾ ਤੂੰ ਢਿੱਡ ਵੇਖਿਆ ਈ ਆਪਣਾ? ਸਾਲਿਆ ਗਰੀਬ ਦੇ ਦਾਬੜੇ ਜਿੱਡਾ ਢਿੱਡ ਕੱਢਿਆ, ਗੱਲਾਂ ਕਰਦਾ ਫਿਰਦਾ ਤੂੰ। ਤੇਰੇ ਤੇ ਇੰਨਾ ਕੁ ਗੁੱਸਾ ਆਉਂਦਾ ਨਾ, ਤੇਰੀ ਸ਼ਕਲ ਵੇਖ ਕੇ ਸਾਰਾ ਦਿਨ ਚੰਗਾ ਨਹੀਂ ਨਿਕਲਦਾ ਸਾਡਾ। ਤੇਰੀ ਯੂਟਿਊਬ ਤੇ ਸ਼ਕਲ ਵੇਖ ਲੈਂਦੇ ਅਸੀਂ। ਬੌਂਤਰਾ ਜਿਹਾ ਗੱਲਾਂ ਕਰਦਾ ਫਿਰਦਾ ਵੱਡਾ ਤੂੰ ਪ੍ਰਚਾਰੂ। ਤੈਨੂੰ ਮੈਂ ਫੇਰ ਬਾਰ-ਬਾਰ ਕਹਿੰਦਾ, ਆਪਣੀ ਔਕਾਤ 'ਚ ਰਹਿ, ਤੈਨੂੰ ਕੋਈ ਬੰਦਾ ਲਾਈਕ ਨਹੀਂ ਕਰਦਾ, ਸੁਣਦਾ ਗੱਲ? ਵੱਡਾ ਤੂੰ ਜੇ ਕਰਨਾ ਚਾਹੁੰਦਾ, ਵੀਰ ਨੇ ਇੱਕ ਵੀਡੀਓ ਪਾਈ ਵੀ ਕਰਨਾ ਚਾਹੁੰਦਾ, ਇੰਡੀਆ 'ਚ ਰਹਿ ਕੇ ਕੋਈ ਗੱਲ ਕਰ, ਇੱਥੇ ਕੋਈ ਧਰਨਾ ਲਾ, ਫੇਰ ਤੈਨੂੰ ਦੱਸੀਏ ਵੀ ਹਾਂ ਵੀ ਅਸੀਂ ਤੇਰੇ ਨਾਲ ਤੁਰਦੇ, ਵੀ ਤੂੰ ਵਧੀਆ ਕਰਦਾ ਯਾਰ। ਤੂੰ ਹਰ ਇੱਕ ਸਿੰਗਰ ਨੂੰ ਮਾੜਾ ਕਹੀ ਜਾਂਦਾ, ਹਰ ਇੱਕ ਸਿੰਗਰ ਨੂੰ ਮਾੜਾ ਕਹੀ ਜਾਂਦਾ ਯਾਰ। ਹੱਦ ਹੁੰਦੀ, ਬੰਦਾ ਇੱਕ ਅੱਧੇ ਨੂੰ ਕਹਿ ਦੇ, ਜੇ ਸਿੰਗਰ ਨੂੰ ਨਹੀਂ ਸੁਣੂਗੇ, ਹੋਰ ਤੇਰੇ ਬੁੱਢੇ ਨੂੰ ਸੁਣੂਗੇ ਅਸੀਂ?
Like, like.
ਗੱਲਾਂ ਕਰਦਾ ਫਿਰਦਾ ਤੂੰ, ਆਪਣੀ ਔਕਾਤ 'ਚ ਰਹਿ ਥੋੜ੍ਹਾ ਜਿਹਾ। ਤੈਨੂੰ ਭੈਣ ਚੋ ਯੂਟਿਊਬ ਤੇ ਵੀਡੀਓ ਪਾਉਣੀ ਆ ਗਈ, ਲਾਈਕ ਤੈਨੂੰ ਭੈਣ ਚੋ ਕੁੜੀਏ 10 ਲਾਈਕ ਵੱਜਦੇ, ਭੈਣ ਚੋ ਤੈਨੂੰ ਪਤਾ ਨਹੀਂ ਕਿੰਨੇ ਬਾਕੀ ਗਾਲਾਂ ਕੱਢਦੇ ਕੁੜੀਏ, ਕਿੰਨੇ ਸੌ ਗਾਲਾਂ ਕੱਢਣ ਦਿਆ ਬੰਦਾ ਤੈਨੂੰ। ਗੱਲਾਂ ਕਰਦਾ ਫਿਰਦਾ ਬੱਬੂ ਮਾਨ, ਬੱਬੂ ਮਾਨ ਦੇ ਕੱਛੇ ਵਰਗਾ ਵੀ ਨਹੀਂ ਤੂੰ, ਤੇਰੇ ਵਰਗਿਆਂ ਨੂੰ ਕੱਛਿਆਂ 'ਚ ਰੱਖਦਾ ਉਹ, ਸੁਣਦਾ ਗੱਲ?
ਗੱਲਾਂ ਤੂੰ ਹਿੱਟ ਹੋਣ ਦਾ ਮਾਰਾ ਭੈਣ ਚੋ YouTube 'ਤੇ ਪ੍ਰਚਾਰ ਕਰਦਾ ਫਿਰਦਾ, ਵੱਡਾ ਤੂੰ ਪ੍ਰਚਾਰੂ। ਆਪਣੀ ਔਕਾਤ 'ਚ ਰਹਿ ਥੋੜ੍ਹਾ ਜਿਹਾ, ਤੈਨੂੰ ਦੱਸਾਂ ਮੈਂ। ਸੁਣਦਾ ਗੱਲ? ਜਿਹਨੂੰ ਤੂੰ ਕਹਿਣਾ ਫਿਰਦਾ, ਕੰਜਰੀਆਂ ਕੁੜੀਆਂ ਨੂੰ ਕਹਿਣਾ ਫਿਰਦਾ ਉਹ ਨਚਾਰ ਆ, ਜੇ ਆ ਵੋ ਆ, ਤੂੰ ਵੀ ਤਾਂ ਨਚਾਰ ਹੀ ਲੱਗਦਾ ਮੈਨੂੰ। ਤੂੰ ਕਿੱਡਾ ਕੁ ਭੈਣ ਚੋ ਸਿੱਧ ਪੱਧਰਾ ਵਾ, ਤੂੰ ਵੀ ਤਾਂ ਨਚਾਰ ਹੀ ਆ। ਹੈਂ ਕੰਜਰੀਆਂ, ਉਹ ਵੀ ਕਿਸੇ ਦੀ ਧੀ ਭੈਣ ਆ ਪੁੱਤ ਜਿਹਨੂੰ ਤੂੰ ਕੰਜਰੀ ਕਹਿੰਦਾ। ਸੁਣਦਾ ਗੱਲ? ਕੀ ਪਤਾ ਤੈਨੂੰ ਕੱਲ੍ਹ ਨੂੰ ਤੇਰਾ ਕਿਸੇ ਕੰਜਰੀ ਨਾਲ ਵਿਆਹ ਹੋ ਜੇ। ਵਕਤ ਦਾ ਕੋਈ ਪਤਾ ਨਹੀਂ ਵੀਰ, ਕਿਹੜੇ ਵੇਲੇ ਪਲਟੀ ਮਾਰ ਜਾਣਾ।
ਹੋਣਾ ਨਹੀਂ।
ਜੇ ਵੀਰ ਕੋਈ ਤਾਂ ਜਾਂਦਾ ਨਾ, ਠਾਂ ਵੀ ਬੜੀ ਛੇਤੀ ਡਿੱਗਦਾ ਤੇਰੇ ਵਰਗਾ। ਸੁਣਦਾ ਗੱਲ? ਕੰਜਰੀਆਂ, ਉਹ ਧਰਮ ਦੇ ਬਾਰੇ, ਨਕੋਦਰ ਵਾਲੇ ਬਾਬਾ ਜੀ ਬਾਰੇ ਤੂੰ ਮਾੜਾ ਕਹਿਣਾ ਫਿਰਦਾ। ਤੂੰ ਵੱਡਾ ਪ੍ਰਚਾਰੂ, ਤੂੰ ਵੱਡਾ ਆ ਗਿਆ ਸਿੰਘ ਦੁਨੀਆ 'ਤੇ, ਤੂੰ ਹੀ ਸਿੰਘ ਆ ਗਿਆ ਹਨਾ, ਤੇਰੇ ਵਰਗੇ ਹੋਰ ਨਹੀਂ ਹੈਗੇ। ਸਾਲਾ ਲੰਡੂ ਜਿਹਾ, ਬੰਨ੍ਹ ਕੇ ਤੂੜੀ ਵਾਲਾ ਪਰਨਾ ਜਿਹਾ ਤੇ ਛੱਡ ਕੇ ਲੜ ਜਿਹਾ ਤੇ ਪ੍ਰਚਾਰ ਦੇਣ ਡਿਆ ਬੰਨਾ।
ਫੋਨ ਆਉਂਦੇ, ਫੋਨ ਤੈਨੂੰ ਘਰਦੇ ਨਹੀਂ ਆਉਂਦੇ ਹੋਣੇ।
ਤੈਨੂੰ ਘਰਦਿਆਂ ਦੇ ਫੋਨ ਨਹੀਂ ਆਉਂਦੇ ਨੇ। ਮੈਂ ਨੰਬਰ ਨਹੀਂ ਵੀਰ ਦਿੰਦਾ ਕਿਸੇ ਨੂੰ, ਮੇਰੇ ਕੋਲ WhatsApp 'ਤੇ ਨੰਬਰ ਨਹੀਂ ਸਾਂਭੇ, ਮੈਸੇਜ ਨਹੀਂ ਸਾਂਭੇ ਜਾਣੇ।
ਗਾਲਾਂ ਕੱਢਣਗੇ ਤੈਨੂੰ ਤਾਂ ਨਹੀਂ ਪਾਉਂਦਾ ਤੂੰ।
ਹੈਂ, ਨੰਬਰ ਤਾਂ ਤੂੰ ਤਦ ਨਹੀਂ ਦਿੰਦਾ, ਤੈਨੂੰ ਪਤਾ ਤੇਰੀ ਕੁੱਤੇ ਖਾਣੀ ਕਿੱਡੀ ਕਰਨੀ ਉਹਨਾਂ ਨੇ। ਨੰਬਰ ਤੂੰ ਤਦ ਨਹੀਂ ਦਿੰਦਾ ਨੰਬਰ ਉਹਨਾਂ ਨੂੰ। ਸੁਣਦਾ ਗੱਲ? ਆਪਣੀ ਔਕਾਤ 'ਚ ਰਹਿ ਥੋੜ੍ਹਾ ਜਿਹਾ। ਵੱਡਾ ਤੂੰ ਪ੍ਰਚਾਰੂ, ਲਿਆ ਮੈਨੂੰ ਦੇ ਨੰਬਰ, ਮੈਂ ਤੈਨੂੰ ਫੋਨ ਕਰੂੰਗਾ। ਲੈ ਕੇ ਕਮੈਂਟ ਜੇ ਲੈ ਕੇ ਬਹਿ ਜਾਂਦਾ ਵਾਂ। ਆਹ ਵੀਰ ਦਾ ਉਂਗਲ ਜੀ ਮਾਰ ਕੇ ਆਹ ਵੀਰ ਦਾ ਕਮੈਂਟ ਆ ਗਿਆ ਹੋਣਾ, ਹਾਂ ਹਾਂ ਵੀਰ ਲੱਗੇ ਰਹਿ, ਲੱਗਾ ਰਹਿ, ਡਟਿਆ ਰਹਿ, ਬਸ ਬਹੁਤ ਵਧੀਆ, ਬਹੁਤ ਤੇਰੇ ਨਾਲ ਆ। ਜਿਹੜੇ ਸਾਲੇ ਤੇਰੇ ਨਾਲ ਆ ਨਾ, ਉਹ ਵੀ ਤੇਰੇ ਵਰਗੇ ਲੰਡੂ ਹੀ ਹੋਣੇ ਆ ਜਿਹੜੇ ਤੇਰੇ ਨਾਲ ਆ।
ਬਿੱਲ ਬਿੱਲ ਤਾਂ
ਭੈਣ ਚੋਦ, ਜਿਹਨੂੰ ਨਹੀਂ ਉਹਨੂੰ ਹੀ, ਜਣੇ ਖਣੇ ਨੂੰ, ਇਹਨੇ ਚੰਗਾ ਨਹੀਂ ਗਾਇਆ, ਉਹਨੇ ਨਹੀਂ ਚੰਗਾ ਗਾਇਆ। ਸਾਲਿਆ ਤੇਰੇ ਵਰਗੇ ਲੰਡੂ ਦੇ ਵਿਆਹ 'ਚ ਵੀ ਉਹਨਾਂ ਦੇ ਹੀ ਗਾਣੇ ਵੱਜਣੇ ਜਿਨ੍ਹਾਂ ਨੂੰ ਤੂੰ ਕਹਿੰਦਾ ਫਿਰਦਾ। ਕੀਰਤਨ ਤੇ ਨੱਚਣੋਂ ਰਹੇ ਤੇਰਾ ਟੱਬਰ, ਵੀ ਖਬਰਾਂ 'ਤੇ ਨੱਚ ਲੈਣਗੇ ਉਹ। ਆਪਣੀ ਔਕਾਤ 'ਚ ਰਹਿ ਥੋੜ੍ਹਾ ਜਿਹਾ।
ਦਿਮਾਗ 'ਚ ਫਰਕ ਪਿਆ ਹੋਇਆ।
ਦਿਮਾਗ 'ਚ ਤੇਰੇ ਫਰਕ ਪਿਆ ਮੈਨੂੰ ਲੱਗਦਾ। ਆਪਣਾ ਟਰੀਟਮੈਂਟ ਕਰਾ ਵੀਰ ਇੱਥੋਂ, ਆਸਟ੍ਰੇਲੀਆ ਤੋਂ ਬਹੁਤ ਵਧੀਆ ਡਾਕਟਰ ਬੈਠੇ ਇੰਟੈਲੀਜੈਂਟ, ਉਹਨਾਂ ਕੋਲ ਟਰੀਟਮੈਂਟ ਕਰਾ ਆਪਣਾ ਇੱਥੇ। ਸੁਣਦਾ ਗੱਲ? ਦਾੜੀ ਤੇਰੇ ਮੁੱਛ ਤੇਰੇ ਫੁੱਟੀ ਨਹੀਂ ਤੇ ਗੱਲਾਂ ਕਰਦਾ ਫਿਰਦਾ ਤੂੰ ਸਿਆਣਿਆਂ ਵਾਲੀਆਂ। ਲੈ ਕੇ ਜਵਾਕਾਂ ਵਾਂਗੂ ਕਾਪੀ ਜੀ ਭੈਣ 'ਚ ਸਵਾਲ ਲਿਖਣ ਡਿਆ ਬਣਾ ਵੇ, 26 ਦੇ 26 ਸਵਾਲ ਲਿਖੇ ਮੇਰੇ। ਕਿਹੜੇ 26 ਸਵਾਲ ਲਿਖੇ? ਕੀ ਤੂੰ ਲੋਕ ਸਭਾ 'ਚ ਚੱਲਿਆ ਤੂੰ? ਦੱਸ ਪਹਿਲਾਂ ਮੈਨੂੰ, ਲੋਕ ਸਭਾ ਚੱਲਿਆ ਤੂੰ? ਗੱਲਾਂ ਕਰਦਾ ਫਿਰਦਾ ਤੂੰ।
ਇੱਥੇ ਆ ਕੇ ਗੱਲ ਕਰ ਪੰਜਾਬ 'ਚ।
ਪੰਜਾਬ ਜਾਣ ਕੇ ਗੱਲ ਕਰ, ਤੇਰਾ ਬੂਥਾ ਨਾ ਕੁੱਟਦਾ ਤੇਰਾ, ਗੱਲ ਕਰੀ ਉਹਨਾਂ ਨੇ। ਗੱਲਾਂ ਕਰਦਾ ਫਿਰਦਾ ਤੂੰ, ਪ੍ਰਚਾਰ ਦਿੱਤਾ, ਪ੍ਰਚਾਰ ਪ੍ਰਚਾਰ, ਪਤਾ ਨਹੀਂ ਕੀ ਤੂੰ ਪ੍ਰਚਾਰੂ ਵੱਡਾ, ਤੂੰ ਲੀਡਰ ਸਮਝਿਆ ਤੂੰ ਆਪਣੇ ਆਪ ਨੂੰ, MLA ਸਮਝਦਾ ਤੂੰ। ਗੱਲਾਂ ਕਰਦਾ ਫਿਰਦਾ, ਤੇਰੇ ਤੇ ਇੰਨਾ ਕੁ ਗੁੱਸਾ ਆਉਂਦਾ ਨਾ ਤੇਰੇ ਤੇ ਕਹਿਣ ਦੀ ਗੱਲ ਕੋਈ ਨਹੀਂ ਤੇਰੇ। ਬਾਬਾ ਤੈਨੂੰ ਮੈਂ ਦੱਸਾਂ, ਆਪਣੀ ਬਾਬਾ ਔਕਾਤ 'ਚ ਰਹਿ, ਤੈਨੂੰ ਦੱਸਤੀ ਗੱਲ। ਆਪਣਾ ਅਰਮਾਨ ਨਾਲ ਕਮਾ, ਉੱਥੇ ਡੋਕੇ ਲੈਣ ਗਿਆ ਫਿਰ ਉੱਥੇ ਕਮਾ ਆਪਣਾ, ਕਿ ਖਾਲੀ ਵੀਡੀਓ ਪਾਉਣ ਗਿਆ ਆ? ਲੰਡੂ ਜਿਹਾ ਭੈਣ ਚੋ, ਚਾਰ ਦੁੱਕੀ ਤਿੱਕੀ ਦਾ ਤੂੰ ਬੰਦਾ ਨਹੀਂ, ਗੱਲਾਂ ਕਰਦਾ ਫਿਰਦਾ। ਨੰਬਰ ਲਿਆ ਤੂੰ ਮੈਨੂੰ ਦੇ ਨੰਬਰ, ਮੈਂ ਤੈਨੂੰ ਫੋਨ ਕਰੂੰਗਾ।
ਆਸਟ੍ਰੇਲੀਆ ਪਤਾ ਨੀ ਤੈਨੂੰ ਕਿਹਨੇ ਬੁਲਾ ਲਿਆ ਉੱਥੇ।
ਆਸਟ੍ਰੇਲੀਆ ਪਤਾ ਤੇਰਾ ਕਿੱਦਾਂ ਵੀਜ਼ਾ ਲੱਗ ਗਿਆ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿਹੜੇ ਬੁੱਧੂ ਨੇ ਤੇਰਾ ਵੀਜ਼ਾ ਲਾ ਦਿੱਤਾ ਆਸਟ੍ਰੇਲੀਆ ਦਾ। ਭੈਣ ਚੋਦ ਇੱਥੇ ਅਰਮਾਨ ਨਾਲ ਪੱਠੇ ਪੁੱਠੇ ਪਾਉਂਦਾ ਤੂੰ, ਭੈਣ ਚੋਦ ਤੈਨੂੰ ਪਤਾ ਲੱਗ ਜਾਂਦਾ ਤੈਨੂੰ। ਸਾਲਾ ਡੋਕੇ ਲੈਣ ਗਿਆ ਉੱਥੇ ਤੂੰ, ਵੰਝ ਫੜਨ ਗਿਆ, ਮੈਨੂੰ ਇਹ ਨਹੀਂ ਸਮਝ ਆਉਂਦੀ ਤੇਰੀ ਯਾਰ।
ਕੰਜਰੀਆਂ ਨਚਾਰ, ਇਹ ਜੋ ਨਚਾਰ, ਜੋ ਨਚਾਰ, ਕਿਹੜਾ ਨਚਾਰ ਤੇਰਾ ਬੁੱਢਾ ਭੈਣ ਚੋਦ ਹੈ ਨਚਾਰ ਭੈਣ ਚੋਦ। ਅਸੀਂ ਸੁਣਦੇ ਸੀ, ਇੱਕ ਆਣ ਕੇ ਸੁਣਦੇ ਉਹਨਾਂ ਨੂੰ, ਹਰ ਇੱਕ ਨੂੰ ਲਾਈਕ ਕਰਦੇ ਅਸੀਂ। ਅਸੀਂ ਬੱਬੂ ਮਾਨ ਨੂੰ ਵੀ ਲਾਈਕ ਕਰਦੇ, ਸਾਰਿਆਂ ਨੂੰ ਲਾਈਕ ਕਰਦੇ ਅਸੀਂ। ਗੱਲ ਕਰਦਾ ਫਿਰਦਾ ਉਹ ਚੜੇ ਜੇ ਦੀ। ਬੱਬੂ ਮਾਨ, ਬੱਬੂ ਮਾਨ ਦੀ ਫੋਟੋ ਲਾਈ ਸੀ ਕਮਰੇ 'ਚ, ਵਿਖਾਵਾਂ? ਆ ਲੈ, ਆਹ ਫੋਟੋ ਲੱਗੀ ਉਹ ਵੀਰ, ਆ ਲੈ, ਆ ਲੈ, ਆਹ ਫੋਟੋ ਲੱਗੀ, ਵੇਖ, ਦੇਖਦੀ ਫੋਟੋ? ਅੱਖਾਂ ਖੋਲ ਕੇ ਵੇਖ ਲੈ ਫੋਟੋ। ਗੱਲਾਂ ਕਰਦਾ ਫਿਰਦਾ ਤੂੰ। ਬੱਬੂ ਮਾਨ ਐ, ਮੈਂ ਬੱਬੂ ਮਾਨ ਨੂੰ ਮਿਲਣਾ ਚਾਹੁੰਦਾ, ਮਿਲਣਾ ਚਾਹੁੰਦਾ। ਉਹ ਸਾਲਿਆ ਚੰਗੇ ਚੰਗੇ ਮਿਲਣ ਨੂੰ ਤਰਸਦੇ ਉਹਨੂੰ, ਤੂੰ ਲੰਡੂ ਜਿਹਾ ਕਿੱਥੇ ਮਿਲ ਲੂੰਗਾ ਉਹਨੂੰ? ਗੱਲਾਂ ਕਰਦਾ ਫਿਰਦਾ, 2-2 ਘੰਟੇ ਦੀ ਵੀਡੀਓ ਪਾ ਕੇ ਵਿਹਲਾ ਤੂੰ ਬੈਠਾ ਰਹਿਣਾ ਆਪਣਾ ਅਰਮਾਨ ਨਾਲ ਟੈਕਸੀ ਚਲਾ ਆਪਣਾ ਉੱਥੇ, ਗੱਲਾਂ ਕਰਦਾ ਫਿਰਦਾ ਤੂੰ।
ਕੋਈ ਚਲਾਉਣ ਨਹੀਂ ਦਿੰਦਾ ਤੈਨੂੰ ਟੈਕਸੀ ਉੱਥੇ।
ਆਹੋ, ਮਹਾਰਾਜ ਨੇ ਮੈਨੂੰ ਸਾਰਾ ਕੁਝ ਬਖਸ਼ਿਆ, ਮੈਨੂੰ ਗੱਡੀ ਦਿੱਤੀ, ਜੇ ਦਿੱਤੀ, ਕੀ ਪਤਾ ਕਿਹਦੀ ਗੱਡੀ ਮੰਗਵੀਂ 'ਚ ਬੈਠਾ ਫਿਰਦਾ, ਤੈਨੂੰ ਗੱਡੀ ਦਿੱਤੀ, ਤੈਨੂੰ ਮੁੱਛ ਫੁੱਟੀ ਨਹੀਂ ਤੇ ਗੱਲਾਂ ਕਰਦਾ ਫਿਰਦਾ, ਨਾ ਤਿੰਨਾਂ 'ਚੋਂ, ਨਾ 13 ਚੋਂ, ਨਾ ਸਪੇਰਾਂ 'ਚੋਂ।
ਗਿਆਨੀ।
ਮੇਰਾ ਵੀਰ ਆਪਣੀ ਵੀਡੀਓ ਆ ਸਾਰਿਆਂ ਨੂੰ ਵੀਡੀਓ ਪਹੁੰਚਾਇਓ ਮੇਰਾ ਵੀਰ, ਠੀਕ ਆ ਨਾ? ਬਾਕੀ ਜਿਹੜੇ ਵੀਰ ਨਹੀਂ ਲਾਈਕ ਕਰਦੇ ਆਪਾਂ ਉਹਨਾਂ ਦੇ ਨਾਲ ਆਪਾਂ ਵੀ ਨਹੀਂ ਲਾਈਕ ਕਰਦੇ ਇਹੋ ਜਿਹੇ ਟੁੱਚੇ ਨੂੰ, ਜਿਹੜਾ ਕਹਿੰਦਾ ਕੰਜਰੀਆਂ ਤੇ ਕੰਜਰ ਤੇ ਜੇ ਉਹ ਨਚਾਰ। ਸਾਲੇ ਸਭ ਨੂੰ ਵੱਡਾ ਨਚਾਰ ਤੂੰ ਲੱਗਦਾ ਮੈਨੂੰ, ਨਚਾਰ ਲੱਗਦਾ ਨਚਾਰ, ਨਾਚਾਂ ਤੂੰ ਨਾਚਾ ਨਾਗਾ, ਇੱਕ ਨੰਬਰ ਦਾ ਨਾਗਾ ਤੂੰ, ਸਮਝਦਾ ਗੱਲ? ਤੂੰ ਨਾਗਾ ਆ ਇੱਕ ਨੰਬਰ ਦਾ ਨਾਗਾ, ਫੁਗਰਾ ਤੂੰ, ਫੁਗਰਾ ਤਗੜਾ ਫੁਗਰਾ, ਸਮਝਦਾ ਗੱਲ? ਕੋਈ ਨਹੀਂ ਲਾਈਕ ਕਰਦਾ, ਵੀ ਨਹੀਂ ਲਾਈਕ ਕਰਦਾ ਤੈਨੂੰ।
ਬਾਈ ਤੂੰ ਕਹਿੰਦਾ ਮੈਂ ਸਰਦਾਰ ਐ, ਪੱਗ ਬੰਨਿਆ ਕਰ ਜੇ ਤੂੰ ਸਰਦਾਰ ਐ, ਠੀਕ ਹੈ। ਤੇਰੇ ਪੱਗ ਤਾਂ ਬੰਨੀ ਹੋਈ ਦੇਖੀ, ਤੂੰ ਐਵੇਂ ਲੱਗਦਾ ਤੂੜੀ ਚੱਕਣ ਚੱਲਿਆ ਕਿਤੇ, ਠੀਕ ਹੈ। ਪੱਗ ਬੰਨਿਆ ਕਰ ਵੀਰ ਪੂਰੀ ਆਪਣੀ।
ਨਾਚਿਆ ਸੁਣ ਲਾ, ਤੈਨੂੰ ਕੋਈ ਲਾਈਕ ਨਹੀਂ ਕਰਦਾ, ਸਮਝਦਾ ਗੱਲ? ਤਾਂ ਵੀਡੀਓ ਜਿਹੀਆਂ ਪਾਉਣੀਆਂ ਬੰਦ ਕਰ ਦੇ, ਤੈਨੂੰ ਮੈਂ ਦੱਸਾਂ, ਵੱਡਾ ਤੂੰ ਲੀਡਰ ਬਣਿਆ ਫਿਰਦਾ ਆਪਣੇ ਆਪ 'ਚ।
ਤੂੰ ਬਾਈ ਕਹਿੰਦਾ ਤੈਨੂੰ ਲਾਈਕ ਕਰਦੇ ਨੇ, ਤੇਰੇ 13 ਲਾਈਕ ਸੀਗੇ, ਮੈਂ ਹੁਣੇ ਦੇਖਿਆ 101 ਅਨਲਾਈਕ ਸੀਗੇ ਤੈਨੂੰ, ਠੀਕ ਆ। ਤੇ ਕਮੈਂਟ 'ਤੇ ਸਾਰਿਆਂ ਨੇ ਗਾਲਾਂ ਕੱਢੀਆਂ ਹੋਈਆਂ, ਇੱਕ ਬੰਦੇ ਨੇ ਤੈਨੂੰ ਸਹੀ ਦੱਸਿਆ ਹੋਇਆ ਸੀਗਾ ਬਸ ਇੱਕ ਨੇ, ਠੀਕ ਹੈ। ਬਾਕੀ ਸਾਰੇ ਬੰਦਿਆਂ ਨੇ ਤੈਨੂੰ ਗਾਲਾਂ ਕੱਢੀਆਂ ਹੋਈਆਂ, ਮਾਂ ਭੈਣ ਤੇਰੀ ਇੱਕ ਕੀਤੀ ਹੋਈ ਹੈ, ਠੀਕ ਹੈ। ਬਾਕੀ ਕੁੜੀਆਂ ਨੇ ਵੀ ਤੈਨੂੰ ਵੀਡੀਓ ਪਾਈ ਹੈ, ਕੁੜੀਆਂ ਤੈਨੂੰ ਉਹ ਗਾਲਾਂ ਕੱਢ ਰਹੀਆਂ ਨੇ, ਠੀਕ ਹੈ। ਤੂੰ ਵੱਡਾ ਉਹ ਬਣਦਾ, ਠੀਕ ਹੈ, ਸੂਰਮਾ ਤੂੰ ਐਡਾ, ਠੀਕ ਹੈ। ਇੱਥੇ ਆ ਕੇ ਪੰਜਾਬ 'ਚ ਗੱਲ ਕਰ ਰਿਹਾ ਕੇ, ਠੀਕ ਹੈ ਵੀਰੇ। ਇੱਥੇ ਤਾਂ ਬਹੁਤ ਤੁਰੇ ਫਿਰਦੇ ਨੇ ਤੇਰੇ ਵਰਗੇ 50, ਠੀਕ ਹੈ।
ਬਾਕੀ ਨਾ ਆਪਣਾ ਔਕਾਤ 'ਚ ਰਹਿ ਥੋੜ੍ਹਾ ਜਿਹਾ ਵੀਰ, ਤੈਨੂੰ ਮੈਂ ਦੱਸਤੀ ਗੱਲ, ਠੀਕ ਹੈ ਨਾ?
ਬਾਈ ਤੈਨੂੰ ਇੱਕ ਬਸ ਅਸੀਂ
ਤੇਰੇ ਚੱਪਲ ਡਾਂਸ ਬਹੁਤ ਕਰਾਉਣਾ ਕਿਸੇ ਨੇ, ਤੈਨੂੰ ਦੱਸਤੀ, ਜਿੱਦਣ ਟੱਕਰ ਗਿਆ ਨਾ ਕਿਸੇ ਨੂੰ, ਤੇਰਾ ਚੱਪਲ ਡਾਂਸ ਬਹੁਤ ਹੋਣਾ ਵੀਰ, ਮੈਂ ਤੈਨੂੰ ਦੱਸਤੀ ਗੱਲ, ਤੇਰਾ ਚੱਪਲ ਡਾਂਸ ਕਰਾ ਦੇਣਾ ਦੁਨੀਆਦਾਰੀ ਨੇ।
ਤੈਨੂੰ ਵੀਰੇ ਦੇਖ ਕੇ ਨਾ ਤੇਰੀ ਵੀਡੀਓ ਇੰਨਾ ਗੁੱਸਾ ਚੜ੍ਹਦਾ ਨਾ, ਸਹੁੰ ਲੱਗੇ ਬਾਈ, ਤੇਰਾ ਬੂਥਾ ਭੰਨਣ ਨੂੰ ਦਿਲ ਕਰਦਾ, ਇੰਨਾ ਗੁੱਸਾ ਆਉਂਦਾ ਨਾ ਤੈਨੂੰ ਦੇਖ ਕੇ, ਇੰਨੀ ਕਚਿੱਚੀ ਚੜ੍ਹਦੀ ਆ, ਅਸੀਂ ਦੱਸ ਨਹੀਂ ਸਕਦੇ।
ਹਾਂ,
ਦਿਲ ਕਰਦਾ ਮੂੰਹ ਕੁੱਟ ਦਈਏ, ਠੀਕ ਹੈ। ਤੂੰ ਵੱਡਾ ਸੂਰਮਾ ਬਣਦਾ ਏ ਤੂੰ।
ਠੀਕ ਆ ਨਾ? ਬਹਿ ਜਾਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜੇ ਉਹ ਡੌਲੀਆਂ ਜਿਹਾ ਢਿੱਡ ਵੇਖ ਲੈ ਆਪਣਾ, ਢਿੱਡ ਸਾਂਭ ਪਹਿਲਾਂ ਮੈਨੂੰ, ਗੱਲਾਂ ਕਰ ਫਿਰਦਾ।
ਤੂੰ ਦਾਸ ਦੱਸਦਾ ਆਪਣੇ ਆਪ ਨੂੰ ਦਾਸ, ਕਾਹਦਾ ਕਿਹਦਾ ਦਾਸ ਹੈ ਤੂੰ?
ਮੈਂ ਦਾਸ ਗੁਰੂ ਦਾ ਦਾਸ ਵੱਡਾ ਤੂੰ।
ਗੁਰੂ ਦਾ ਦਾਸ, ਦਾਸ ਕਰਕੇ ਗੱਲ ਕਰਦਾ ਤੂੰ, ਹੱਦ ਹੈ, ਕਮਾਲ ਵਾਲੀ ਗੱਲ ਹੈ ਵੀਰੇ, ਤੇਰੇ ਇੰਨਾ ਹੰਕਾਰ ਤੇਰੇ ਵਿੱਚ ਯਾਰ, ਇੰਨਾ ਯਾਰ।
ਹਾਂ, ਤੇ
ਮੈਂ ਨਹੀਂ ਕਿਸੇ ਈਗੋ
ਆਪਣਾ ਵੀਰ ਔਕਾਤ 'ਚ ਰਹਿ, ਠੀਕ ਹੈ ਨਾ? ਓਕੇ ਬਾਏ, ਠੀਕ ਹੈ ਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਅਸੀਂ ਇੰਨਾ ਤੇਰੇ ਲਈ ਵਿਹਲੇ ਨਹੀਂ ਹੈਗੇ ਅਸੀਂ।
ਵਿਹਲੇ ਨਹੀਂ ਹੈਗੇ ਅਸੀਂ ਤੇਰੇ ਵਾਸਤੇ, ਠੀਕ ਆ? ਤੈਨੂੰ ਫੇਰ ਵੀਡੀਓ ਪਾਵਾਂਗੇ। ਜੇ ਤੇਰੀ ਹੁਣ ਵੀਡੀਓ ਆਈ ਨਾ, ਤੇਰੀ ਕੁੱਤੇ ਖਾਣੀ ਪੂਰੀ ਕਰੂੰਗਾ।
ਤੈਨੂੰ ਮਾਂ ਭੈਣ ਦੀ ਗਾਲਾਂ ਕੱਢਾਂਗੇ ਤੈਨੂੰ ਹੁਣ, ਠੀਕ ਹੈ?
ਤੈਨੂੰ ਦੱਸਤੀ ਗੱਲ, ਤੈਨੂੰ ਦੱਸਤੀ ਗੱਲ, ਤੈਨੂੰ ਵੀਡੀਓ ਪਾਉਣੀ ਹੁਣ ਫਿਰ।
ਮੇਰੀ ਗੱਲ ਸੁਣ ਵੀਰੇ, ਜੇ ਤੂੰ ਇੱਥੇ ਆ ਕੇ ਸਾਨੂੰ ਮਿਲ ਸਕਦਾ, ਅਸੀਂ ਤਾਂ ਉੱਥੇ ਆਉਣਾ ਨਹੀਂ ਹੈਗਾ।
ਆਹੋ,
ਜੇ ਇੱਥੇ ਆ ਕੇ ਤੂੰ ਮਿਲ ਸਕਦਾ, ਸਾਨੂੰ ਮਿਲ, ਠੀਕ ਹੈ? ਜੇ ਤੇਰੇ ਬੰਦੇ ਨੇ, ਉਹਨਾਂ ਨੂੰ ਕਹਿ, ਠੀਕ ਹੈ, ਇੱਥੇ ਆ ਕੇ ਸਾਨੂੰ ਮਿਲਣ, ਠੀਕ ਹੈ?
ਮਿਲਣ ਦਾਦੀ ਦੇ ਬੂਥਾ ਕੁੱਟ ਦੂੰਗਾ ਪੂਰਾ ਨਜ਼ਾਰੇ ਨਾਲ।
ਅਸੀਂ ਦੱਸੀਏ, ਠੀਕ ਹੈ।
ਓਕੇ ਬਾਏ, ਠੀਕ ਆ। ਤੇਰੇ ਲੰਡੂ ਨੂੰ ਇੰਨਾ ਹੀ ਬੜਾ ਸਾਡੇ ਲਈ।